ਇੱਕ ਦਿਨ ਆਹ ਜਿਹੜਾ ਤੁਸੀਂ ਕੈਮਰਾ ਸਾਈਡ ਤੇ ਲਾਇਆ ਹੈ, ਬੜੇ ਅੱਛੇ।
ਭੂਰੀ ਵਾਲੀ ਸਰਕਾਰ।
ਦਾਤਾ ਜੀ ਧੰਨ ਧੰਨ ਦਾਤਾ ਮਨਸਾ ਦਾਸ ਜੀ ਮਹਾਰਾਜ ਉਹਨਾਂ ਦਰਬਾਰ ਦੇ ਰੂਹੇ ਰਵਾਂ, ਸਾਡੀਆਂ ਕੁੱਲੇ ਵਾਲੀਆਂ ਸਰਕਾਰਾਂ।
ਕੀ ਨਾਂ ਜੀ ਆਪਣਾ?
ਗੁਰਬਚਨ ਲਾਲ, ਸਾਬਕਾ ਸਰਪੰਚ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਅੱਜ ਜਿਹੜਾ ਇਹ ਮੇਲਾ ਵਾ, ਹਰ ਸਾਲ ਦੀ ਤਰ੍ਹਾਂ ਹੀ ਅੱਜ ਮਨਾ ਰਹੇ ਆ ਪੂਰੀ ਪ੍ਰਬੰਧਕ ਕਮੇਟੀ ਵੱਲੋਂ, ਪੂਰੇ NRI ਵੀਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ। ਖੁਸ਼ੀ ਤੇ ਦੇਖ ਲਓ, ਤੁਹਾਨੂੰ ਸਾਹਮਣੇ ਦਿਸਦੀ ਆ, ਜੱਗ ਜ਼ਾਹਰ ਆ।
ਠੀਕ ਹੈ। ਦਰਬਾਰ ਦਾ ਪੂਰਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ।
ਦਰਬਾਰ ਜੀ ਪੀਰ ਮੌਲਵੀ ਗੁਲਾਮ ਨਬੀ ਨਕਸ਼ਬੰਦੀ ਬਾਬਾ ਭੂਰੀ ਵਾਲਾ ਜੀ, ਜ਼ਿਲ੍ਹਾ ਕਪੂਰਥਲਾ, ਪਿੰਡ ਵਰਿਆਂ ਦੋਨਾਂ ਤੋਂ।
ਠੀਕ ਹੈ। ਗੱਲ ਕਰੀਏ ਆਪਾਂ ਮੇਲੇ ਦੀ, ਕਿੰਨੇ ਸਾਲਾਂ ਤੋਂ ਮੇਲਾ ਚੱਲਿਆ ਆ ਰਿਹਾ?
ਮੇਲਾ ਬਹੁਤ ਸਾਲਾਂ ਤੋਂ, ਤਕਰੀਬਨ ਸਾਡੇ ਜਦੋਂ ਅਸੀਂ ਜਨਮ ਸੀਗੇ ਉਦੋਂ ਤੋਂ ਚੱਲਿਆ ਆ ਰਿਹਾ ਜੀ, ਪਰ ਪਹਿਲਾਂ ਥੋੜਾ ਘੱਟ ਹੁੰਦਾ ਸੀ, ਹੁਣ ਹੌਲੀ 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 ਵੱਧਦਾ ਗਿਆ।
ਸੰਗਤਾਂ ਹੁਣ ਆ ਕੇ ਆ ਰਹੀਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ?
ਬਹੁਤ ਸੰਗਤਾਂ ਜਿਹੜੀਆਂ ਨੇੜੇ ਨੇੜੇ ਪਿੰਡਾਂ ਤੋਂ ਵੀ ਆ ਰਹੀਆਂ ਵਾ, ਉਹਨਾਂ ਦੇ ਜਦੋਂ ਆਉਂਦੀਆਂ ਵਾ, ਬੈਠਣ ਦਾ, ਪੱਖਿਆਂ ਦਾ, ਗਰਮੀ ਬਹੁਤ ਆ, ਕੂਲਰ ਲਗਾਏ ਆ, ਪੱਖੇ ਲਗਾਏ, ਖਾਣ ਪੀਣ ਦੀ, ਲੰਗਰ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ ਵਾ।
ਸਵੇਰ ਤੋਂ ਕੀ ਕੀ ਪ੍ਰੋਗਰਾਮ ਹੋਏ ਆ ਤੇ ਹੁਣ ਅੱਗੇ ਕੀ ਕੀ ਪ੍ਰੋਗਰਾਮ ਹੋਣਗੇ?
ਸਵੇਰ ਤੋਂ ਜੀ ਪਹਿਲੋਂ ਝੰਡੇ ਦੀ ਰਸਮ ਹੋਈ ਆ। ਸਭ ਤੋਂ ਪਹਿਲਾਂ ਸਵੇਰੇ ਦਰਬਾਰ ਤੇ ਇਸ਼ਨਾਨ ਕਰਾਏ ਆ, ਫਿਰ ਚਾਦਰ ਚੜਾ ਕੇ ਝੰਡੇ ਦੀ ਰਸਮ ਕੀਤੀ ਆ ਤੇ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ ਸੰਗਤਾਂ ਲਈ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਵਾ।
ਮੇਲੇ ਵਿੱਚ ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਸਹਿਯੋਗ?
ਗ੍ਰਾਮ ਪੰਚਾਇਤ ਦਾ ਵੀ ਪੂਰਾ ਸਹਿਯੋਗ ਆ, ਐਨਆਰਆਈ ਵੀਰਾਂ ਦਾ ਤਾਂ ਬਹੁਤ ਜ਼ਿਆਦਾ ਸਹਿਯੋਗ ਆ।
ਠੀਕ ਹੈ।
ਉਹਨਾਂ ਦੇ ਸਿਰ ਤੇ ਹੀ ਮੇਲਾ ਹੋਇਆ।
ਤੁਸੀਂ ਸਾਡੇ ਚੈਨਲ ਰਾਹੀਂ ਐਨਆਰਆਈ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਕਿ ਇਹੋ ਜਿਹੇ ਮੇਲੇ ਜਿਹੜੇ ਆਪਣੇ ਭਾਈਚਾਰਕ ਸਾਂਝ ਨੂੰ ਮਨਾਉਂਦੇ ਆ, ਸਾਨੂੰ ਸਾਰਿਆਂ ਨੂੰ ਰਲ ਕੇ ਇਹੋ ਜਿਹੇ ਮੇਲੇ ਮਨਾਉਣੇ ਚਾਹੀਦੇ ਆ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ?
ਨੌਜਵਾਨ ਪੀੜ੍ਹੀ ਨੂੰ ਜੀ ਹੁਣ ਮੈਸੇਜ ਇਸ ਟਾਈਮ ਤੁਹਾਨੂੰ ਪਤਾ ਹੈ ਪੰਜਾਬ 'ਚ ਜੋ ਅੱਗ ਵਧ ਰਹੀ ਹੈ ਨਸ਼ੇ ਦੀ, ਬਸ ਨਸ਼ੇ ਤੋਂ ਬਚਣ ਦਾ ਹੀ ਮੈਸੇਜ ਦੇ ਸਕਦੇ ਆ।
ਮੇਲੇ ਦੀ ਗੱਲ ਕਰੀਏ, ਮੇਲਾ ਕਿੰਨੇ ਦਿਨ ਦਾ? ਇੱਕ ਦਿਨ ਦਾ, ਦੋ ਦਿਨ ਦਾ?
ਮੇਲਾ ਇੱਕ ਦਿਨ ਦਾ ਹੈ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਕੀ ਨਾਮ ਹੈ?
ਮੇਰਾ ਨਾਮ ਰਵਿੰਦਰ ਮੈਕੀ ਸਰਪੰਚ, ਸਾਬਕਾ ਸਰਪੰਚ ਬਣੇ ਵਰਿਆਹ ਦੋਨਾ।
ਸਭ ਤੋਂ ਪਹਿਲੇ ਮੇਲੇ ਦੀਆਂ ਵਧਾਈਆਂ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਖੁਸ਼ੀ ਤੇ ਜਿੰਨੀ ਵੀ ਹੈਗੀ ਆ, ਤੁਹਾਡੇ ਸਾਰਿਆਂ ਦੇ ਚਿਹਰਿਆਂ ਤੇ ਦਿਸ ਰਹੀ ਹੈ।
ਠੀਕ ਹੈ। ਗੱਲ ਕਰੀਏ ਦਰਬਾਰ ਦੀ, ਤੁਹਾਨੂੰ ਕਿੰਨੇ ਸਾਲ ਹੋ ਗਏ ਦਰਬਾਰ ਨਾਲ ਜੁੜੇ?
ਸਾਨੂੰ ਜਨਮ ਤੋਂ ਜੀ, ਜੋ ਸਾਡਾ ਜਨਮ ਹੋਇਆ ਸੀ ਇਸ ਦਰਬਾਰ ਤੇ ਆਏ।
ਅੱਛਾ, ਸੰਗਤਾਂ ਆਈਆਂ ਦੂਰੋਂ ਦੂਰੋਂ, ਗਰਮੀ ਦਾ ਮੌਸਮ ਵੀ ਹੈ, ਪ੍ਰਬੰਧ ਕੀ ਕੀ ਕੀਤੇ?
ਪ੍ਰਬੰਧ ਸਾਡੇ ਦੇਖ ਲਓ ਵੀ ਕਿਸੇ ਨੂੰ ਗਰਮੀ ਲੱਗਦੀ ਹੋਵੇ ਤਾਂ ਦੱਸ ਦਿਓ, ਸਾਰੇ ਐਨ ਆਪਦਾ ਕੂਲਰਾਂ ਦੇ ਥੱਲੇ ਬੈਠੇ, ਪੱਖਿਆਂ ਦੇ ਆ, ਠੰਡੇ ਕੂਲਰ ਚੱਲਣ ਦੇ।
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਤੇ ਇਹ ਕਹਿੰਦੇ ਆ ਜੀ, ਪੀਰਾਂ ਦੇ ਦਰ ਤੇ ਆਣ ਕੇ ਸਜਦਾ ਕਰੋ, ਆਪਣੇ ਪੜ੍ਹਾਈ ਦੇ ਨਾਲ ਆਪਣੀ ਸਿੱਖਿਆ ਵਧੀਆ ਕਰਾਓ ਤੇ ਨਸ਼ਿਆਂ ਤੋਂ ਦੂਰ ਰਹੋ।
ਐਨਆਰਆਈ ਭਰਾਵਾਂ ਦਾ ਪੂਰਾ ਸਹਿਯੋਗ ਰਿਹਾ?
ਐਨਆਰਆਈ ਸਾਡੇ ਪਿੰਡ ਦੇ ਜਿੰਨੇ ਵੀ ਐਨਆਰਆਈ ਆ, ਸਭ ਤੋਂ ਵੱਧ ਸਹਿਯੋਗ ਦੇ ਨਾਲ ਇਹ ਮੇਲਾ ਸ਼ਾਨੋ ਸ਼ੌਕਤ ਨਾਲ ਬਹੁਤ ਉਹਨਾਂ ਦੀ ਸਹਿਯੋਗ ਨਾਲ ਹੀ ਹੋ ਰਿਹਾ ਹੈ।
ਬਹੁਤ ਬਹੁਤ ਮਿਹਰਬਾਨੀ।